ਤਾਂ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ। 14 ਤਰੀਕ ਦੇ ਦਿਨ ਐਤਵਾਰ ਅੱਜ, ਤੇ ਬਾਈ ਉਹਨੇ ਲੈ ਕੇ ਗਾਵਾਂ ਲੈ ਕੇ ਆਏ, ਪਰ ਦੋ ਹੀ। ਪਰ ਤੁਸੀਂ ਦੱਸੋਗੇ ਠੀਕ ਆ, ਤੇ ਨਾਲੇ ਭਾਅ ਵੀ ਸੰਧੂ ਸਾਹਿਬ ਦਾ ਨਿੱਕੇ ਨਿੱਕੇ ਹੋਣਾ। ਤੇ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੰਧੂ ਸਾਹਿਬ, ਠੀਕ ਠਾਕ ਹੋ?
ਵਧੀਆ ਵਧੀਆ ਸੰਦੀਪ, ਵਧੀਆ ਜੀ, ਬਹੁਤ ਵਧੀਆ ਚੱਲੀ ਜਾਂਦਾ ਸੰਦੀਪ, ਮਾਲਕ ਦੀ ਬੜੀ ਕਿਰਪਾ ਚੱਲੀ ਜਾਂਦਾ ਜੀ।
ਕਿਵੇਂ ਚੱਲ ਰਿਹਾ ਜੀ ਕੰਮ? ਚਲੋ ਚਲੋ ਵਧੀਆ।
ਬਾਕੀ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਜੀ। ਬਾਕੀ ਆਪਣੇ ਮੈਂ ਨਾ ਵਧੀਆ ਸੰਦੀਪ, ਬੜੀ ਮਾਲਕ।
ਹੋਰ ਸੁਣਾਓ ਸੰਧੂ? ਮੰਡੀ ਫਿਰ ਨਹੀਂ?
ਮੰਡੀ ਫਿਰ ਤੁਹਾਨੂੰ ਪਤਾ ਘਰੇ ਹੀ ਆਪਣਾ ਮਾਲ ਵਿਕੀ ਜਾਂਦਾ।
ਹਾਂ।
ਇਰਾਦਾ ਤੇ ਬੜਾ ਹੈ ਮੰਡੀ ਦਾ, ਜਾਣਾ ਵੀ ਅਸੀਂ।
ਹੂੰ
ਕੁਝ ਗਾਵਾਂ ਵੇਚੀਆਂ, ਗਾਵਾਂ ਦੇ ਅੱਜ ਪਾਉਣੀਆਂ ਘੱਟੋ ਘੱਟ 8 ਗਾਵਾਂ ਆਪਣੀਆਂ ਵੇਚੀਆਂ।
ਹੂੰ
ਇਹ ਵੀ ਦੋ ਆਏ ਰਾਤੀ ਆਈਆਂ ਵਾ।
ਦੋ ਹੀ ਰਹਿ ਗਏ। ਅੱਛਾ,
ਹਾਂ, ਇਹ ਦੋ ਰਾਤੀ ਆਈਆਂ, ਇਹ ਵੀ ਬਸ ਵੀਡੀਓ ਕਰਕੇ ਆ ਬੰਦੇ। ਮੈਂ ਕਿਹਾ ਨਹੀਂ ਵੀਡੀਓ ਪਾਉਣੀ, ਨਗੀਨੇ ਉਹ ਵੀ ਨਗੀਨੇ ਵਿਖਾਉਣੇ ਸੀ।
ਨਹੀਂ ਜਾਣੇ ਨਹੀਂ। ਸੰਧੂ ਸੰਧੂ ਸਾਹਿਬ ਬਹੁਤ ਬਹੁਤ ਬਾਹਰ ਬੜਾ ਹਨਾ।
ਮੈਂ ਨਾ ਸੰਦੀਪ ਜੀ,
ਕਿੰਨਾ ਦਾ ਸੰਧੂ ਸਾਹਿਬ?
ਨਹੀਂ ਜੀ, ਚੱਡੇ ਦੇ ਹਿਸਾਬ ਨਾਲ ਲੋਕ ਤੇ 40 ਕਿਲੋ ਕਹਿਣਗੇ ਤੇ ਮੰਗਣਗੇ ਵੀ 4 ਹੀ ਲੱਖ।
ਹਾਂ ਹਾਂ ਹਾਂ। ਲਓ ਜੀ, ਵੇਖੋ, ਬ੍ਰੈਡ ਹੀ ਆ, ਬ੍ਰੈਡ ਹੈ ਨਾ। ਗੋਰਾ ਚੰਗੀ ਤਰ੍ਹਾਂ ਵਿਖਾ ਕੇ ਦੇ। ਨਹੀਂ, ਠੀਕ ਹੈ। ਥਣ ਤੋਂ ਚੰਗੀ ਤਰ੍ਹਾਂ ਐਨ ਪੂਰੀ ਦਰੀ ਨਾਲ ਦੇਖ ਨਾ। ਬੱਚਾ ਬੱਚੀ
ਵੱਛਾ ਇਹਦੇ ਮਗਰ ਸੀ, ਪਰਸੋਂ ਦੀ ਸੂਈ ਜੇ।
ਹਾਂਜੀ।
ਹੁਣ ਕਹਿਣ ਨੂੰ ਤੇ ਜਿੰਨਾ ਮਰਜ਼ੀ ਕਹਿ ਦਈਏ, 22 ਕਹਿ ਦਈਏ, 23 ਕਹਿ ਦਈਏ, ਇਸ ਟਾਈਮ 18 ਕਿਲੋ ਦੁੱਧ ਤਿਆਰ ਹੋਊ।
ਹਾਂ, ਲਿਆ ਬਾਹਰ, ਲਿਆਓ, ਕੱਢ ਲਓ ਬਾਹਰ। ਹਾਂ, 18 ਕਿਲੋ ਪੱਕੇ ਦੁੱਧ ਹਨਾ।
18 ਕਿਲੋ ਆਇਆ ਜਿਹੜਾ ਤਿਆਰ ਹੋਊਗਾ। ਪਰਸੋਂ ਦੀ ਸੂਈ ਹੈ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਆਪਣੀ ਸਮਝ ਨਾਲ।
ਹੂੰ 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 ਬਿਲਕੁਲ।
ਇਸ ਟਾਈਮ 18 ਕਿਲੋ ਹੋਊਗਾ ਜੀ। ਬਾਕੀ ਜੇ ਵੈੜ ਸਾਂਭੀਏ 25-26 ਕਿਲੋ ਦੁੱਧ ਪਾਊਗੀ। ਕੀਮਤ ਦੱਸੋ ਕੀ ਕਰ ਦਈਏ ਜੀ? ਬਾਕੀ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਜੇ।
ਮੈਨੂੰ ਕੀ ਨਾ, ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਕਿਹੜਾ ਹੁਣ 1.5 ਜਾਂ 2 ਲੱਖ ਮੰਗਣਾ।
ਨਹੀਂ, ਫਿਰ ਵੀ ਲੱਖ ਤੇ ਜਾਇਜ਼ ਹੀ ਆ।
ਇੱਕੋ ਹੀ ਗੱਲ,
75,000 ਦੀ ਦੇਵਾਂਗੇ,
ਛੋੜੀ ਹੋਣੀ ਆ।
ਛੋਟ ਹੀ ਹੋਣੀ ਆ।
ਕਰ ਦੂ ਜਿੰਨੀ ਕਰਨੀ।
10,000 ਦੀ ਯਾਰ,
ਲੈ ਵੇਖ ਲੋ, ਵੇਖ ਲੋ, 65,000 ਦੀ ਵੈੜ ਆ।
65,000 ਦੀ ਹਾਂ ਨਾ ਹੋਊਗੀ। ਉਹ ਚੋਂ ਵੀ ਮਾਨਤਾਨ ਕਰ ਦਾਂਗੇ ਆਏ ਕਿਸੇ ਦਾ ਸੰਦੀਪ ਜੀ, ਉਹ ਚੋਂ ਵੀ ਮਾਨਤਾਨ ਹੋਊਗਾ।
ਹੁਣ ਤੁਸੀਂ ਹੈ ਇਹ ਵੇਖੋ ਕਰਾ ਦੀ ਇੱਕ ਲੰਮੀ ਦੌੜ ਤੇ ਮਾੜਾ ਸੰਧੂ ਸਾਹਿਬ, ਵੇਖੋ ਕਰਾ ਜੀ, ਇਹ ਕਿਤੇ ਕਰਨੀ ਵੈੜਾ, ਕਿਤੇ ਕੱਢਣੀ ਵੈੜਾ। ਇਹਦਾ ਮਤਲਬ ਉੱਥੇ ਆ ਜਾਣਾ, ਉਹੀ ਗੱਲ ਹੋਈ ਨਹੀਂ, ਘੁੰਮ ਘੁੰਮ ਕੇ ਇੱਧਰ ਨੂੰ ਆਣੇ ਆ।
ਇਹ ਤਾਂ ਸੰਦੀਪ ਜੀ, ਇਹ ਤੇ ਸੰਦੀਪ ਜੀ ਜੇ ਪੈਰ ਰੱਖ ਕੇ ਉੱਤੇ ਚੜਨਾ ਹੋਵੇ ਫਿਰ ਵੀ ਚੜ।
ਸੰਧੂ, ਇੱਕ ਗੱਲ ਆ, ਜੇ ਮੇਲੇ ਹੁੰਦੀ ਤਾਂ ਤੁਹਾਡਾ ਮੇਲਾ ਹੁੰਦਾ ਹੈ।
ਮੇਲੇ ਦੇ ਸੰਦੀਪ ਜੀ ਆਪਾਂ 85,000 ਦੀ ਉੱਤਰਦਿਆਂ ਵੇਚਦੇ, 85 ਦੀ ਉੱਤਰਦਿਆਂ ਵੇਚਦੇ, ਉੱਤਰਦਿਆਂ ਮੇਲੇ ਵੇਚਦੇ, ਪਰ ਆਪਣੇ ਕੋਲ ਜਾਣ ਦਾ ਟਾਈਮ ਨਹੀਂ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਉੱਤਰਦੇ ਹੀ ਵੇਚ, ਸਹੀ ਗੱਲ। ਹਾਂ ਐ ਬਿਲਕੁਲ, ਆ ਜਾਓ, ਲਿਆਓ ਫਿਰ 65,000 ਵੇਚ ਲਓ।
ਐਵੇਂ ਆਪਾਂ
ਹੁਣ ਤੁਸੀਂ ਆਪ ਹੀ ਦੱਸਣਾ ਇਹ ਮੁੱਲ ਜ਼ਿਆਦਾ ਹੈ ਕਿ ਘੱਟ ਆ?
ਸੰਦੀਪ ਜੀ 65,000 ਤੋਂ ਜ਼ਿਆਦਾ ਨਹੀਂ ਇਹਦਾ।
ਨਹੀਂ ਨਹੀਂ ਸੰਧੂ ਸਾਹਿਬ, ਠੀਕ ਆ, ਠੀਕ ਆ ਭਾਜੀ, ਬਹੁਤ ਵਧੀਆ ਸੋਹਣਾ ਰੇਟ ਆ।
ਚਲੋ ਬੰਦ। ਆ ਵੀ ਸੂਈ ਆ?
ਹਾਂਜੀ, ਹਾਂਜੀ।
ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ।
ਅੱਛਾ, ਇਹਨੂੰ 15 ਦਿਨ ਹੋ ਗਏ।
ਹਾਂਜੀ, ਹਾਂਜੀ।
ਦੁੱਧ ਕਿੰਨਾ?
ਦੁੱਧ ਇਹਦੇ ਕੋਲ ਹੋਊਗਾ 12 ਕਿਲੋ।
ਠੀਕ ਆ।
ਹਾਂ, 12 ਕਿਲੋ ਤਿਆਰ ਹੋਊਗਾ ਦੁੱਧ।
12 ਕਿਲੋ। ਬੱਚਾ?
ਮਗਰ ਇਹਦੇ ਦੋਵਾਂ ਦੇ ਵੱਛੇ ਨੇ।
ਦੋਵੇਂ ਵੱਛੇ। ਧਿਆਨ ਨਾਲ। ਚਲੋ ਮੈਟ ਨਾ ਰੱਖੋ ਯਾਰ।
ਮੈਟ ਸੰਦੀਪ ਜੀ, ਹੁਣ ਮੈਂ ਪਰਸੋਂ ਹੀ ਲਿਆਂਦੇ ਸੀ ਦੋ।
ਹਾਂ।
ਗਾਵਾਂ ਵਾਲੇ ਫੇਰ ਲੈ ਗਏ।
ਓਹੋ।
ਉਹ ਦੋ ਜਿਹੜੇ
ਨਵੇਂ ਰੱਖ ਲਓ ਲਿਆ ਕੇ 50 ਕੁ ਪੀਸ।
ਉਹ ਫੇਰ ਕਿੰਨੇ ਕੁ ਲਿਆਏ ਇੱਥੇ? ਉਹ ਦੋ ਨਵੇਂ ਲਿਆਂਦੇ ਉਰਲੇ ਪਾਸੇ ਵਿੱਚੋਂ, ਉਹਨੂੰ ਉਹ ਫੇਰ ਲੈ ਗਏ।
ਨਹੀਂ, ਉਹ ਰੱਖ ਲਓ ਲਿਆ ਕੇ 50 ਕੁ ਪੀਸ।
ਮੂੰਹ ਦੀ ਛੇ ਦੰਦ ਜੇ।
ਆ ਵੇਖੋ ਜੀ। ਛੇ ਦੰਦ ਆ, ਠੀਕ ਆ।
ਦੂਜਾ ਸੂਆ ਜੇ। ਇਸ ਟਾਈਮ 12 ਕਿਲੋ ਦੁੱਧ, ਪਹਿਲਣ ਨੇ 12 ਕਿਲੋ ਚਵਾਇਆ ਜੇ।
ਹਾਂਜੀ।
14-15 ਕਿਲੋ ਦੁੱਧ ਕਰ ਜੂਗੀ। 15 ਕੁ ਦਿਨ ਹੋਏ ਸੂਈ ਨੂੰ, ਸੇਵਾ ਸੁਵਾ ਕੀਤਿਆਂ।
ਬੋਲੋ।
ਮੁੱਲ ਤੇ ਸੰਦੀਪ ਜੀ ਭਾਵੇਂ 65, 70 ਕਰੀ ਜਾਂਦੇ ਆ ਜੀ, ਆਪਾਂ 45,000 ਕਰਾਂਗੇ।
ਠੀਕ ਆ।
ਕਿੰਨੀ ਛੋਟ ਕਰ ਦਈਏ?
ਅਜੇ ਛੋਟ ਹੋਣੀ ਆ?
ਅਜੇ ਤੇ ਵਾਧੂ ਹੋਣੀ ਆ। 45 ਜ਼ਿਆਦਾ ਧੱਕਾ ਹੋ ਜਾਂਦਾ ਨਾ, ਫਿਰ ਆਪਾਂ ਵੀ ਵੇਚਣਾ ਮਾਲ।
40 ਜਾਣ ਦੋ।
35,000 ਦੀ ਦਵਾਂਗੇ।
ਹਾਂ, ਵੇਖ ਲਓ ਫਿਰ।
35 ਚੋਂ 1000 ਛੱਡ ਦਾਂਗੇ।
34,000 ਦੀ ਵੈੜ।
34,000 ਦੀ, ਪਰ ਇਹ ਗੱਲ ਆ ਵੀ 12 ਕਿਲੋ ਦੁੱਧ ਜੇ ਤੇ ਹੈ ਵੀ ਵੈੜ ਆ।
ਵੈੜ ਆ ਨਾਲੇ। ਇਹ ਠੀਕ ਆ। ਐਵੇਂ ਬਾਬਾ ਸੰਧੂ ਸਾਹਿਬ, ਗੱਲ ਉੱਥੇ ਫੇਰ ਆ ਗਈ ਆ ਕਿ ਸੰਧੂ ਸਾਹਿਬ ਨਾ ਭਾਅ ਲਿਖਦਾ। ਸ਼ਹਿਰ ਵਿੱਚ ਬੈਠੇ ਨਾਲੇ ਸ਼ਹਿਰ ਵਿੱਚ ਬਾਈ ਹੋਣੀ।
ਹੈਂ? ਆਪਣਾ ਇਹ ਕਹਿੰਦੇ, ਆਪਾਂ ਇਹ ਨਹੀਂ ਕਹਿੰਦੇ ਵੀ ਮੇਰੇ ਤੋਂ ਲੋਕਲ ਗਾਂ ਆ। ਆਪਣੇ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਡੇਅਰੀਆਂ ਆ।
ਬਿਲਕੁਲ।
ਉਹ ਮਾੜਾ ਮੋਟਾ ਮਾਲ ਲੈਂਦੇ ਆ, ਡੇਅਰੀ ਦੇ ਵਿੱਚ ਜਾਂਦਾ।
ਬੱਚੇ ਵਿਖਾ ਲਓ ਇਹਨਾਂ ਦੇ ਸੰਧੂ, ਬੱਚੇ ਵਿਖਾ ਲਓ।
ਆ ਵੈੜ ਤੇ ਠੀਕ ਆ, ਵੱਛਾ ਜੀ।
ਅੱਛਾ, ਅੱਛਾ, ਠੀਕ ਆ।
ਹਾਂਜੀ। ਤੇ ਪਹਿਲੇ ਨੰਬਰ ਵਾਲੀ ਗਾਂ ਦਾ ਆ 3 ਦਿਨ ਹੋਏ ਜੇ, ਵੱਛਾ ਜੇ ਨਾੜੂ ਨਾਲ ਜੇ।
ਹਾਂ, ਠੀਕ ਆ।
ਨਾੜੂ ਨਾਲ ਜੇ।
ਨਹੀਂ, ਠੀਕ ਹੈ ਸੰਧੂ ਸਾਹਿਬ।
ਹਾਂਜੀ, ਹਾਂਜੀ। ਪਤਾ ਵੈੜ ਤੇ ਇੱਕ ਹੋਰ ਆਈ ਆ, ਉਹਦਾ ਸੌਦਾ ਜਿਹਾ ਹੋ ਗਿਆ ਵਾ। ਉਹ ਹੁਣੇ ਆ ਗਈ ਆ।
ਤੇ ਵੇਖ ਲਓ ਬਾਈ ਨੇ ਐਵੇਂ ਥੋੜਾ ਮਾਲ ਅਸੀਂ ਸ਼ਹਿਰ ਵਿੱਚ ਆਏ, ਇੱਥੇ
ਮਾਲ ਵੇਚਦਾ।
ਮੋਟਰ ਮਸਾਂ ਨਾਲ ਗਲੀਆਂ ਜਗਣੇ ਜੀ।
ਬਿਲਕੁਲ, ਬਿਲਕੁਲ, ਇੱਥੇ ਜੇ ਕੋਈ ਆਵੇ ਨਾ ਸੰਦੀਪ ਜੀ, ਉਹਨਾਂ ਨੂੰ ਘਰ ਨਹੀਂ ਲੱਭਦਾ।
ਨਹੀਂ ਲੱਭਦਾ, ਨਹੀਂ ਲੱਭਦਾ।
ਵੈਸੇ ਵੀ ਬਾਹਰੋਂ ਪਤਾ ਹੀ ਨਹੀਂ ਲੱਗਦਾ ਇੱਥੇ ਮਾਲ ਹੈਗਾ ਕਿ ਨਹੀਂ ਹੈਗਾ।
ਆਪਾਂ ਨੂੰ 6-7 ਲੋਕ ਤੇ ਹੁਣ ਤਾਂ ਬੜਾ ਫਰਕ ਪੈ ਗਿਆ।
ਬੜਾ। ਐਵੇਂ ਕਹਿ ਦਈਏ ਹੁਣ ਤੇ ਉਦੋਂ ਪੁਲ ਨਹੀਂ ਬਣਿਆ ਸੀ।
ਹਾਂ। ਚਲੋ ਆਪਣਾ ਕਿਹੜਾ ਵੇਖ ਲਓ, ਸ਼ਹਿਰ ਦੇ ਕੰਮ ਹਨਾ।
ਹਾਂਜੀ, ਹਾਂਜੀ।
ਕੰਮ ਕਰਨਾ ਤਾਂ ਕਰੀ ਜਾਣਾ ਸੀ।
ਕਰੀ, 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 ਕਰੀ ਜਾਂਦੇ ਆ। ਚਲੋ ਏਦਾਂ ਹੀ ਮਾੜਾ ਚੰਗਾ ਸੰਦੀਪ ਜੀ। ਹਾਂ, ਬਸ। ਵੱਧ ਵੇਚ ਗਈ, ਘੱਟ ਵੇਚ ਗਈ, ਵੇਚਦਾ ਹੀ ਜਾਂਦਾ ਵਾ। ਕਿਤੇ ਦੋ ਵੱਧ ਵੇਚ ਲਈਏ, ਚਾਰ ਵੱਧ ਵੇਚ ਲਈਏ।
ਬਿਲਕੁਲ ਜੀ।
ਵੇਚੀ ਦੀਆਂ ਵੀਡੀਓ ਤੇ ਹੀ ਆ।
ਬਸ ਜੀ।
ਹਾਂ, ਚਲੋ, ਬੜੀ ਕਿਰਪਾ ਮਾਲਕ ਦੀ। ਨਾਂ ਸੁੱਖ ਸੰਧੂ ਆ ਜੀ, 8146467222। ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ। ਸਤਿ ਸ਼੍ਰੀ ਅਕਾਲ।